ਸੈਂਟਰਲ ਤੋਂ MLA Raman Arora ਦੀਆਂ ਮੁਸ਼ਕਿਲਾਂ ਘੱਟ ਹੋਣ ਦਾ ਨਾਂ ਨਹੀਂ ਲੈ ਰਹੀਆਂ ਨੇ। ਇੱਕ ਦਿਨ ਪਹਿਲਾਂ ਹੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ Raman Arora ਨੂੰ ਜ਼ਮਾਨਤ ਮਿਲੀ ਹੈ ਤੇ ਹੁਣ ਅੱਜ Jalandhar ਦੀ ਰਾਮਾ ਮੰਡੀ ਪੁਲਿਸ ਵੱਲੋਂ Raman Arora ਨੂੰ ਇੱਕ ਦੂਜੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਨਾ ਸਿਰਫ ਗ੍ਰਿਫਤਾਰ ਕਰ ਲਿਆ ਗਿਆ, ਬਲਕਿ ਦੱਸ ਦਈਏ ਕਿ Raman Arora ਦਾ 3 ਦਿਨ ਦਾ ਰਿਮਾਂਡ ਪੁਲਿਸ ਨੂੰ ਸੌਂਪ ਦਿੱਤਾ ਗਿਆ ਹੈ। ਹੁਣ ਮਾਮਲੇ ਦੀ ਸੁਣਵਾਈ ਅਦਾਲਤ ਦੇ ਵਿੱਚ ਸੋਮਵਾਰ ਨੂੰ ਹੋਏਗੀ, ਜਦੋਂ ਕਿ Raman Arora ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਦੱਸ ਦਈਏ ਕਿ ਬੀਤੇ 105 ਦਿਨਾਂ ਤੋਂ Raman Arora ਨਾਭਾ ਜੇਲ੍ਹ ਦੇ ਵਿੱਚ ਬੰਦ ਸੀ, ਕਿਉਂਕਿ ਵਿਜੀਲੈਂਸ ਵੱਲੋਂ ਕਰਪਸ਼ਨ ਦੇ ਇੱਕ ਮਾਮਲੇ ਦੇ ਵਿੱਚ ਉਹਨਾਂ ਦੀ ਆਪਣੀ ਰਿਹਾਇਸ਼ ਤੋਂ 23 ਮਈ ਨੂੰ ਗ੍ਰਿਫਤਾਰੀ ਹੋਈ ਸੀ। ਇਲਜ਼ਾਮ ਨੇ ਕਿ ਵੱਡੇ ਪੱਧਰ ਤੇ ਫਰਜ਼ੀ ਨੋਟਿਸ ਜਾਰੀ ਕਰਕੇ Raman Arora ਨੇ ਲੋਕਾਂ ਤੋਂ ਵੱਡੀ ਗਿਣਤੀ ਦੇ ਵਿੱਚ ਪੈਸੇ ਠੱਗੇ ਸੀ। ਜਿਸ ਵਕਤ ਉਹਨਾਂ ਦੀ ਗ੍ਰਿਫਤਾਰੀ ਹੋਈ, ਉਸ ਵਕਤ ਉਹਨਾਂ ਦੇ ਘਰੋਂ ਕਰੀਬ 6 ਲੱਖ ਕੈਸ਼ ਤੇ 1200 ਗ੍ਰਾਮ ਸੋਨੇ ਦੇ ਗਹਿਣੇ ਵੀ ਬਰਾਮਦ ਹੋਏ ਸੀ। ਇਸ ਦੇ ਨਾਲ ਨਾਲ ਉਹਨਾਂ ਦੇ ਬੇਟੇ ਰਾਜਨ ਅਰੋੜਾ ਦੀ ਗ੍ਰਿਫਤਾਰੀ ਵੀ ਹੋਈ ਤੇ ਕੁੜਮ ਦੇ ਉੱਤੇ ਵੀ ਇਲਜ਼ਾਮ ਲੱਗੇ, ਉਹਨਾਂ ਦੀ ਵੀ ਗ੍ਰਿਫਤਾਰੀ ਹੋਈ। ਹਾਲਾਂਕਿ ਉਹਨਾਂ ਦੇ ਬੇਟੇ ਨੂੰ ਜ਼ਮਾਨਤ ਮਿਲ ਗਈ ਸੀ ਤੇ ਕੁੜਮ ਦੀ ਜ਼ਮਾਨਤ ਤੇ 17 ਸਤੰਬਰ ਨੂੰ ਅਦਾਲਤ ਦੇ ਵਿੱਚ ਸੁਣਵਾਈ ਹੋਏਗੀ। ਇਹ ਜੋ ਨਵਾਂ ਮਾਮਲਾ ਹੈ, ਜਿਸ ਦੇ ਤਹਿਤ Raman Arora ਦੀ ਗ੍ਰਿਫਤਾਰੀ ਹੋਈ ਹੈ, ਦਰਅਸਲ ਇਹ ਸ਼ਿਕਾਇਤ ਇੱਕ ਠੇਕੇਦਾਰ ਵੱਲੋਂ ਦਰਜ ਕਰਵਾਈ ਗਈ ਸੀ ਕਿ Raman Arora ਵੱਲੋਂ ਉਹਨਾਂ ਦੇ ਵੱਲੋਂ ਜ਼ਬਰੀ ਵਸੂਲੀ ਇਸ ਠੇਕੇਦਾਰ ਤੋਂ ਕੀਤੀ ਗਈ ਹੈ ਔਰ ਜ਼ਬਰੀ ਵਸੂਲੀ ਦਾ ਹੀ ਇਹ ਮਾਮਲਾ ਹੈ, ਜਿਸ ਨੂੰ ਲੈ ਕੇ ਰਾਮਾ ਮੰਡੀ ਪੁਲਿਸ ਨੇ FIR number 253 ਦਰਜ ਕੀਤੀ ਸੀ ਔਰ ਉਸੇ FIR ਦੇ ਬਾਬਤ ਹੁਣ Raman Arora ਦੀ ਗ੍ਰਿਫਤਾਰੀ ਹੋਈ ਹੈ, ਜਿਸ ਦੇ ਲਈ 3 ਦਿਨਾਂ ਦਾ ਰਿਮਾਂਡ ਪੁਲਿਸ ਨੂੰ ਸੌਂਪ ਦਿੱਤਾ ਗਿਆ ਹੈ। ਮੁੜ ਕੇ ਹੁਣ Raman Arora ਨੂੰ ਸੋਮਵਾਰ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ।
ਆਲਰੇਡੀ FIR number 253, ਇਹ ਉਦੋਂ ਹੀ ਦਾ ਕੱਟਿਆ ਹੈ, ਮਹੀਨਾ ਪਹਿਲਾਂ ਦਾ, ਜਦੋਂ ਦਾ ਦੂਸਰਾ ਪਰਚਾ ਸੀ।
ਹਾਂਜੀ।
ਜਦੋਂ ਸਾਨੂੰ ਹਾਈ ਕੋਰਟ ਤੋਂ ਬੇਲ ਮਿਲੀ, ਹੁਣ ਇਹਦੇ 'ਚ ਅਰੈਸਟ ਪਾ ਲਈ ਤੇ ਇਹਨਾਂ ਨੇ ਕਿਹਾ ਜੀ ਕੋਈ ਠੇਕੇਦਾਰ ਸੀਗਾ ਜਿਹੜਾ ਇਹ ਉਹਦੇ ਕੋਲੋਂ ਮਹੀਨਾ ਲੈਂਦਾ ਸੀ ਤੇ ਉਸ ਕੇ ਕੀਤਾ ਸੀ ਜੀ, ਉਹ ਜਿਹੜਾ ਮਹੀਨਾ ਲੈਂਦਾ ਸੀ ਉਹਦੇ ਬਾਰੇ ਪੁੱਛਣਾ, ਪੈਸੇ ਰਿਕਵਰ ਕਰਨੇ। ਅਸੀਂ ਕੋਰਟ ਨੂੰ ਇਹੀ ਕਿਹਾ ਕਿ ਜੀ ਇਹ 22 ਵੇਲੇ ਸੁੱਤਾ ਸੀ, ਜੇ ਇਹਨੂੰ ਸੀਗਾ ਪਤਾ ਕਿ ਮੇਰੇ ਕੋਲ ਪੈਸੇ ਲੈ ਰਹੇ, ਉਸ ਲਈ ਕਿਉਂ ਨਹੀਂ FIR ਦਰਜ ਕਰਾਈ? ਹੁਣ ਸਾਡੀ ਕੱਲ ਹਾਈ ਕੋਰਟ ਤੋਂ ਅਸੀਂ ਬੇਲ ਕਰਵਾਈ ਹੈ ਤੇ ਹੁਣ ਦੂਜੇ ਕੇਸ 'ਚ ਅਰੈਸਟ ਪਾ ਲਈ।
ਕਿੰਨਾ ਰਿਮਾਂਡ ਕਿੰਨਾ?
ਸੋ ਐਤਵਾਰ ਪੇਸ਼ ਕਰਨਾ, ਐਤਵਾਰ ਤੱਕ ਦਾ ਰਿਮਾਂਡ ਹੈ, ਐਤਵਾਰ ਕੋਰਟ ਨੇ ਪੇਸ਼ ਕਰਨਾ ਜੀ।
7 ਤਰੀਕ।
ਹੁਣ ਮੈਡੀਕਲ ਲਈ ਲਿਜਾਇਆ ਜਾਏਗਾ?
ਹਾਂ, ਮੈਡੀਕਲ ਲਈ ਲਿਆਇਆ ਜਾਏਗਾ, ਉਸ ਤੋਂ ਬਾਅਦ ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ।